ਸਤਿਨਾਮ, ਸਤਿਨਾਮ ਜੀ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ ਜੀ। ਸਤਿਨਾਮ, ਸਤਿਨਾਮ, ਸਤਿਨਾਮ ਜੀ।
शहीदों की चिताओं पर लगेंगे हर बरस ਮੇਲੇ। ਸੋ ਅੱਜ ਅਸੀਂ ਪਹੁੰਚੇ ਹਾਂ ਜ਼ਿਲ੍ਹਾ ਤਰਨਤਾਰਨ ਤੋਂ ਨਿਊ ਪੰਜਾਬ ਲਾਈਵ ਚੈਨਲ ਤੋਂ ਪਿੰਡ ਰਾਣੀ ਵਲਾਹ, ਨਜ਼ਦੀਕ ਚੋਹਲਾ ਸਾਹਿਬ, ਤੇ ਇੱਥੇ ਮਹਾਂਪੁਰਖ ਪਹੁੰਚੇ ਹੋਏ ਨੇ। ਗੁਰਦੁਆਰਾ ਸ਼ਹੀਦਾਂ ਵਾਲੇ ਰਾਣੀ ਵਲਾਹ ਤੋਂ ਸੰਤ ਬਾਬਾ ਜਗਤਾਰ ਸਿੰਘ ਜੀ ਆਪਣੇ ਪੂਰੇ ਜਥੇ ਦੇ ਸਮੇਤ ਇੱਥੇ ਪਹੁੰਚੇ ਨੇ ਤੇ ਆਪਾਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਹਾਂਜੀ ਬਾਬਾ ਜੀ, ਕਿਹੜੇ ਸ਼ਬਦਾਂ ਨਾਲ ਸੰਗਤਾਂ ਦਾ ਧੰਨਵਾਦ ਕਰਦੇ ਹੋ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਪਿੰਡ ਗੁਰਦੁਆਰਾ ਬਾਬੇ ਸ਼ਹੀਦ ਚੋਹਲਾ ਸਾਹਿਬ ਦਾ ਸੇਵਾਦਾਰ ਆ। ਸੰਗਤ ਰਾਣੀ ਵਲਾਹ ਦੀ ਕਮੇਟੀ ਨੇ ਮਦਦ ਤੇ ਬੇਨਤੀ ਕੀਤੀ ਵੀ ਇੱਥੇ ਆਣ ਕੇ ਦਰਸ਼ਨ ਦਿਓ, ਨਾਲੇ ਦਰਸ਼ਨ ਕਰਿਓ। ਇਸ ਕਰਕੇ ਮੈਂ ਆਇਆ। ਅੱਜ ਬਾਬਾ ਜੀਵਨ ਸਿੰਘ ਦਾ ਦਿਨ ਮਨਾ ਰਹੇ, ਬਹੁਤ ਸੰਗਤਾਂ ਖੁਸ਼ੀ ਨਾਲ, ਬੜੀਆਂ ਰੌਣਕਾਂ ਲੱਗੀਆਂ। ਉਹਨਾਂ ਦੇ ਕਹਿਣ 'ਤੇ ਫਿਰ ਦਰਸ਼ਨ ਕਰਨੇ ਪਏ ਸੰਗਤਾਂ ਦੇ, ਨਾਲੇ ਗੁਰੂ ਮਹਾਰਾਜ ਦੇ ਕੀਤੇ, ਬਾਬੇ ਜੀਵਨ ਸਿੰਘ ਦੇ, ਮਹਾਰਾਜ ਗੁਰੂ ਗ੍ਰੰਥ ਸਾਹਿਬ ਦੇ। ਰੌਣਕਾਂ ਲੱਗੀਆਂ ਵਾ। ਬਹੁਤ ਧੰਨਵਾਦ ਸੰਗਤਾਂ। ਇਹ ਤਾਂ ਵੱਧ ਚੜ੍ਹ ਕੇ ਦਿਨ ਮਨਾਉਣੇ ਚਾਹੀਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੁਗੋ ਜੁਗ ਅਟਲ ਚਵਰ ਛਤਰ ਸਿੰਘਾਸਨਾਂ ਦੇ ਮਾਲਕ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਪਵਿੱਤਰ ਗੁਰਬਾਣੀ ਦੇ ਗੁਰਵਾਕ ਹਨ, ਸੂਰਾ ਸੋ ਪਹਿਚਾਨੀਐ ਜੋ ਲਰੈ ਦੀਨ ਕੇ ਹੇਤ, ਪੁਰਜਾ ਪੁਰਜਾ ਕਟ ਮਰੈ ਕਬਹੂ ਨਾ ਛਾਡੈ ਖੇਤ। ਐਸੇ ਦੀਨ ਦਿਆਲ ਸਤਿਗੁਰੂ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਸਮੁੱਚੇ ਪਰਿਵਾਰ ਦੀ ਸ਼ਹਾਦਤ ਨੂੰ ਯਾਦ ਕਰਦਿਆਂ ਚਮਕੌਰ ਸਾਹਿਬ ਜੀ ਦੇ ਸਮੁੱਚੇ ਸ਼ਹੀਦਾਂ ਦੀ ਯਾਦ ਨੂੰ ਸਮਰਪਿਤ ਪਰਸੋਂ ਦੇ ਰੋਜ਼ਾਂ ਤੋਂ ਨਗਰ ਰਾਣੀ ਵਲਾਹ ਦੀ ਸੰਗਤ ਨੇ ਇਕੱਤਰਤਾਈ ਕੀਤੀ ਅਤੇ ਪ੍ਰਬੰਧਕ ਕਮੇਟੀ ਦੇ ਵੱਲੋਂ ਉੱਦਮ ਕੀਤਾ ਗਿਆ, ਜੋ ਕਿ ਹਰ ਸਾਲ ਦੀ ਤਰ੍ਹਾਂ ਉੱਦਮ ਕਰਕੇ ਧੰਨ ਧੰਨ ਅਮਰ ਸ਼ਹੀਦ ਬਾਬਾ ਜੀਵਨ ਸਿੰਘ ਜੀ ਦੇ ਪਾਵਨ ਸਥਾਨਾਂ ਤੇ ਸ਼ਹੀਦੀ ਜੋੜ ਮੇਲੇ ਮਨਾਏ। ਇਸੇ ਤਰ੍ਹਾਂ ਸੰਗਤਾਂ ਪ੍ਰਤੀ ਬੇਨਤੀ ਹੈ ਕਿ ਆਪ ਜੀ ਜਿਨ੍ਹਾਂ ਨੇ ਸਾਡੇ ਵਾਸਤੇ ਕੁਰਬਾਨੀਆਂ ਕੀਤੀਆਂ, ਜਿਨ੍ਹਾਂ ਨੇ ਸਾਡੇ ਵਾਸਤੇ ਅੱਜ ਅਸੀਂ ਜਿਨ੍ਹਾਂ ਦੇ ਕਰਕੇ ਮਹਿਲ ਮਾੜੀਆਂ ਦੇ ਵਿੱਚ ਬੈਠੇ ਹਾਂ, ਉਹਨਾਂ ਨੂੰ ਯਾਦ ਕਰਨਾ ਸਾਡਾ ਫਰਜ਼ ਬਣਦਾ ਹੈ। ਸਮੁੱਚੀ ਕਮੇਟੀ ਦਾ ਧੰਨਵਾਦ ਜਿਨ੍ਹਾਂ ਨੇ ਇਹ ਜਿਹੜਾ ਸਮਾਗਮ ਰੱਖਿਆ, ਸੰਗਤਾਂ ਨੂੰ ਸਤਿਗੁਰੂ ਜੀ ਦੀ ਪਾਵਨ ਗੁਰਬਾਣੀ ਦੇ ਨਾਲ ਜੋੜਨਾ ਕੀਤਾ। ਹੁਣ ਸਮਾਗਮ ਚੱਲ ਰਹੇ ਹਨ। ਸਮੂਹ ਸੰਗਤਾਂ ਗੁਰੂ ਨਾਨਕ ਨਾਮ ਲੇਵਾ ਉਹਨਾਂ ਸਮੁੱਚੀਆਂ ਸ਼ਹੀਦਾਂ ਨੂੰ ਯਾਦ ਕਰੀਏ ਅਤੇ ਨਾਮ ਬਾਣੀ ਦੇ ਨਾਲ ਜੁੜਨਾ ਕਰੀਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿਨਾਮ, ਸਤਿਨਾਮ ਜੀ।
ਵਾਹਿਗੁਰੂ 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 ਜੀ। ਸਤਨਾਮ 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 ਜੀ। ਵਾਹਿਗੁਰੂ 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 ਜੀ। ਸਤਨਾਮ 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 ਜੀ। ਵਾਹਿਗੁਰੂ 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 ਜੀ। ਵਾਹਿਗੁਰੂ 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 ਜੀ। ਵਾਹਿਗੁਰੂ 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 ਜੀ। ਵਾਹਿਗੁਰੂ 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 ਜੀ। ਸਤਨਾਮ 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 ਜੀ। ਵਾਹਿਗੁਰੂ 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 ਜੀ। ਸਤਨਾਮ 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 ਜੀ। ਵਾਹਿਗੁਰੂ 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 ਜੀ। ਰਾਮ ਨਾਮ ਜਪ ਲਾ।
ਵਾਹਿਗੁਰੂ ਜੀ ਕਾ ਖਾਲਸਾ।
ਸਾਧ ਸੰਗਤ ਜੀ, ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਪੰਜਾਂ ਸਿੱਖਾਂ ਨੂੰ ਨਾਲ ਤਿਆਰ ਕੀਤਾ। ਪੰਜਾਂ ਸਿੱਖਾਂ ਨੂੰ ਨਾਲ ਤਿਆਰ ਕਰਕੇ ਦਿੱਲੀ ਵੱਲ ਨੂੰ ਤਿਆਰੀਆਂ ਕਰਨ ਲੱਗੇ। ਮੈਂ ਉਸ ਟਾਈਮ ਕਹਿਣ ਲੱਗਾ, ਜਿਵੇਂ ਪਾਤਸ਼ਾਹ ਚੱਲੇ ਦਿੱਲੀ ਵੱਲ ਨੂੰ, ਉਸ ਟਾਈਮ ਦੀ ਕਵਿਤਾ ਕਹਿਣ ਲੱਗਾ ਜੀ। ਸਿੱਖ ਕੌਮ ਤਲਵਾਰ ਤੋਂ ਹੋਈ ਪੈਦਾ, ਤੇਗਾਂ ਮਾਰੀਆਂ ਤੇਗਾਂ ਖਾਧੀਆਂ ਨੇ, ਵਗਦੇ ਲਹੂ ਚੋਂ ਰੰਗ ਕੇ ਲਾਲ ਕੱਪੜੇ ਚੋਲੇ ਪਹਿਨ ਲਏ ਸ਼ਹੀਦਾਂ ਲਲਾਰੀਆਂ ਨੇ। ਸਾਧ ਸੰਗਤ ਜੀ, ਮਹਾਨ ਯੋਧਾ ਧੰਨ ਧੰਨ ਬਾਬਾ ਜੀਵਨ ਸਿੰਘ ਜੀ ਅਮਰ ਸ਼ਹੀਦ, ਪਿਤਾ ਸੱਦਾ ਮੱਲ ਜੀ, ਜਿਨ੍ਹਾਂ ਦਾ ਨਗਰ ਗੱਗੋਮਾਹਲ ਹੀ ਦੱਸੀ ਜਾਂਦੇ ਸਾਰਾ ਇਤਿਹਾਸ ਦੇ ਵਿੱਚ, ਅਸੀਂ ਵੀ ਗੱਗੋਮਾਹਲ ਦੱਸਦੇ ਹਾਂ ਕਿ ਉਹਨੇ ਉਹ ਕਰਮਾਂ ਵਾਲੀ ਮਾਂ ਦੀ ਕੁੱਖ ਨੂੰ ਭਾਗ ਲਾਇਆ ਸੀ। ਉਸ ਸੂਰਮੇ ਨੇ ਉਸ ਨਗਰ ਨੂੰ ਕੀਤਾ। ਸਾਧ ਸੰਗਤ ਜੀ, ਅੱਜ ਧੰਨ ਧੰਨ ਬਾਬਾ ਜੀਵਨ ਸਿੰਘ, ਉਹਨੇ ਆਖਿਆ ਜੇ ਨਾ ਹੁੰਦੇ ਤੇ ਸਿੱਖਾਂ ਦੀ ਮੁੱਛ ਖੜੀ ਨਹੀਂ ਹੁੰਦੀ, ਸਿੱਖਾਂ ਦੀ ਮੁੱਛ ਖੜੀ ਨਾ ਹੁੰਦੀ, ਹਿੰਦੂ ਟਿੱਕੇ ਲਾਉਂਦਾ ਨਾ, ਧੰਨ ਧੰਨ ਬਾਬਾ ਜੀਵਨ ਸਿੰਘ ਤੇ ਦਿੱਲੀਓਂ ਸੀਸ ਲਿਆਉਂਦਾ ਨਾ। ਅੱਜ ਜਿਹੜੀਆਂ ਆਪਾਂ ਦਸਤਾਰਾਂ ਬੰਨ੍ਹ ਕੇ ਦਾੜ੍ਹੇ ਰੱਖੇ ਹੈ, ਇਹ ਉਸ ਬਹਾਦਰ ਦੀ ਕੁਰਬਾਨੀ ਹੈ ਕਿ ਉਹਨੇ ਬਲਦੀ ਅੱਗ ਦੇ ਜਦੋਂ ਆਵਾਜ਼ ਦਿੱਤੀ ਸੀ, ਕਿਸੇ ਨੇ ਉੱਠ ਕੇ ਆਵਾਜ਼ ਨਹੀਂ ਸੀ ਦਿੱਤੀ। ਉਹੀ ਸੂਰਮਾ ਉੱਠਿਆ ਸੀ, ਉੱਠ ਕੇ ਆਖਿਆ, ਮਹਾਰਾਜ ਮੈਨੂੰ ਇਹ ਸੇਵਾ ਬਖਸ਼ ਦਿਓ। ਆਓ ਮੈਂ ਸ਼ੁਰੂ ਕਰਨ ਲੱਗਿਆ ਇਸ ਇਤਿਹਾਸ ਨੂੰ। ਜਦੋਂ ਕਸ਼ਮੀਰ ਦੇ ਪੰਡਤ ਆ ਕੇ ਰੋਏ, ਜਿਵੇਂ ਜਾ ਕੇ ਤੇਗ ਬਹਾਦਰ ਸਾਹਿਬ ਗੁਰੂ ਜੀ ਨੂੰ ਕਹਿ ਰਹੇ ਨੇ, ਉਸ ਟਾਈਮ ਦੀ ਕਵਿਤਾ ਕਹਿ ਰਹੇ, ਸਤਿਗੁਰੂ ਪਾਤਸ਼ਾਹ ਦਿੱਲੀ ਵੱਲ ਨੂੰ ਤਿਆਰੀ ਕਰਕੇ ਜਾ ਰਹੇ, ਇਹੋ ਲਿਖਿਆ ਇਹ ਬੈਨ ਦੀ ਗੱਲ।
ਚੱਲੇ ਪਰਵਾਨੇ ਮੌਤ ਨੂੰ ਵੰਗਾਰ ਕੇ, ਜ਼ੁਲਮ ਮਟਾਉਣਾ ਜ਼ਿੰਦਗੀ ਨੂੰ ਵਾਰ ਕੇ, ਰੌਣਕ ਰਲਾਉਣ ਸੰਗਤਾਂ ਪਿਆਰੀਆਂ।
ਉਹ ਦਿੱਲੀ ਵੱਲੇ ਗੁਰਾਂ ਕੀਤੀਆਂ ਤਿਆਰੀਆਂ, ਦਿੱਲੀ ਵੱਲੇ ਗੁਰਾਂ ਕੀਤੀਆਂ ਤਿਆਰੀਆਂ।
ਸੜੀਆਂ ਨੀ ਢੇਰੀਆਂ, ਮੋੜ ਦਿੱਤੇ ਸਭ ਨਰ ਨਾਰੀਆਂ।
ਦਿੱਲੀ ਵੱਲੇ ਗੁਰਾਂ ਕੀਤੀਆਂ ਤਿਆਰੀਆਂ, ਦਿੱਲੀ ਵੱਲੇ ਗੁਰਾਂ ਕੀਤੀਆਂ ਤਿਆਰੀਆਂ।
ਸਾਰਿਆਂ ਦਾ ਧੰਨਵਾਦ। ਆਓ ਅਗਲਾ ਜਿਹੜਾ ਪ੍ਰੋਗਰਾਮ ਹੈ, ਸਾਡੇ ਸੈਕਟਰੀ ਸਾਹਿਬ, ਛੋਟੀ ਉਮਰ ਹੈ, ਬੜੀ ਗੁਰੂ ਸਾਹਿਬ ਜੀ ਦੀ ਮਹਾਨ ਬਖਸ਼ਿਸ਼ ਕਿਰਪਾ ਹੈ, ਉਹ ਤੁਹਾਡੇ ਨਾਲ ਸਾਂਝੇ ਹੋਣਗੇ। ਆਪਾਂ ਉਹਨਾਂ ਪਾਸੋਂ ਅਗਲਾ ਸਮਾਂ ਜਿਹੜਾ ਹੈ ਉਹ ਸਰਵਣ ਕਰਨਾ ਹੈ। ਇਸੇ ਤਰ੍ਹਾਂ ਹੀ ਬੈਠ ਕੇ ਔਰ ਗੁਰੂ ਕਾ ਹਰ ਜਸ ਸਮਾਂ ਜਿਹੜਾ ਹੈ ਆਪਾਂ ਵਾਰ-ਵਾਰ ਨਹੀਂ ਮਿਲਦਾ। ਅੱਜ ਗੁਰੂ ਸਾਹਿਬ ਜੀ ਨੇ ਆਪਾਂ ਨੂੰ ਸਮਾਂ ਬਖਸ਼ਿਸ਼ ਕੀਤਾ ਹੈ, ਇੱਕ ਸਾਲ ਬਾਅਦ ਫਿਰ ਆਪਾਂ ਇਕੱਤਰ ਹੋਣਾ ਹੈ। ਇਹ ਅੱਜ ਦਾ ਸਮਾਂ ਜਿਹੜਾ ਹੈ 2-2.5 ਘੰਟੇ, 3 ਘੰਟੇ, ਇਹ ਵੱਧ ਤੋਂ ਵੱਧ ਸੰਗਤ ਕਰੀਏ ਤੇ ਗੁਰੂ ਕੇ ਲੰਗਰਾਂ ਵਿੱਚ ਸੇਵਾ ਕਰੀਏ। ਹੱਥਾਂ ਨਾਲ ਸੇਵਾ, ਹੱਥ ਸੇਵਾ ਵਾਸਤੇ ਮਿਲੇ ਨੇ ਤੇ ਜਿਹੜੀ ਰਸਨਾ ਹੈ ਉਹ ਨਾਮ ਜਪਣ ਵਾਸਤੇ ਮਿਲੀ ਹੈ। ਮਹਾਰਾਜ ਕਹਿੰਦੇ ਨੇ, ਰਸਨਾ ਜਪੇ ਨਾ ਨਾਮ ਤਾਂ ਤਿਲ ਤਿਲ ਕਰ ਕੱਟੀਏ, ਬਿਨ ਸੇਵਾ ਤ੍ਰਿਗ ਹੱਥ ਪੈਰ ਹੋਰ ਨਿਹਫਲ ਕਰਨੀ। ਹੱਥਾਂ ਨਾਲ ਸੇਵਾ ਕਰੋ ਲੰਗਰਾਂ ਵਿੱਚ ਤੇ ਰਸਨਾ ਦੇ ਨਾਲ ਵਾਹਿਗੁਰੂ ਦਾ ਜਾਪ ਕਰੀਏ। ਸੰਗਤ ਵਿੱਚ ਬੈਠ ਕੇ ਆਪਣਾ ਆਇਆ ਹੋਇਆ ਜੀਵਨ ਜਿਹੜਾ ਹੈ ਉਹ ਸਫਲ ਕਰੋ। ਸੈਕਟਰੀ ਸਾਹਿਬ ਦੇ ਧੰਨਵਾਦੀ ਆ, ਸਾਰੀ ਸੰਗਤ ਦਾ ਧੰਨਵਾਦ, ਸਾਰਿਆਂ ਦੀ ਚੜ੍ਹਦੀ ਕਲਾ ਵਾਸਤੇ। ਫਿਰ ਆਖੋ ਜੀ, ਗੁਰੂ ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਇੰਨਾ ਕੁਝ ਕਹਿੰਦੇ ਕਿ ਮੰਜ ਜਾਚਕ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਜ਼ਰਾ ਹਜੂਰ ਜ਼ਾਹਰਾ ਜ਼ਹੂਰ ਚਵਰ ਛਤਰ ਸਿੰਘਾਸਨਾਂ ਦੇ ਮਾਲਕ ਜੁਗੋ ਜੁਗ ਅਟਲ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਵਿੱਚ ਬੈਠੀ ਸਾਰੀ ਸੰਗਤ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਸੋਨੂ, ਸੋਨੂ, ਐਨੂੰ ਕਰ ਲੈ ਥੋੜਾ ਮੈਂ ਕਹਿ।
ਸੋ ਇਹ ਜਿਹੜਾ ਸਭ ਤੋਂ ਪਹਿਲਾਂ ਮਾਫੀ ਮੰਗ ਲੈਂਦੇ ਜੀ, ਜਿਹੜੀ ਇਹ ਕਲਾਕਾਰੀ ਇਹ ਹੋਰ ਹੈ, ਸਾਡੀ ਕਲਾਕਾਰੀ ਹੋਰ ਹੈ, ਪਰ ਫਿਰ ਵੀ ਜਿਹੜੇ ਯੋਧਿਆਂ ਦੇ ਮੇਲੇ ਮਨਾਏ ਜਾਂਦੇ ਨੇ ਜਾਂ ਉਹਨਾਂ ਦੀਆਂ ਯਾਦਾਂ ਮਨਾਈਆਂ ਜਾਂਦੀਆਂ, ਉਹਦੇ ਵਿੱਚ ਹਿੱਸਾ ਬਣਨਾ ਚਾਹੀਦਾ ਹੈ। ਕੁਝ ਕੁ ਬੋਲ ਬਾਬਾ ਜੀਵਨ ਸਿੰਘ ਜੀ ਉਹਨਾਂ ਲਈ 27 ਅੰਤਰਾ, ਜੇ ਕੋਈ ਗਲਤੀ ਹੋ ਗਈ ਤਾਂ ਮਾਫ ਕਰ ਦਿਓ ਪਹਿਲਾਂ ਹੀ ਜੀ। ਲੈ ਪਿਤਾ ਦਾ ਸੀਸ ਬੁੱਕਲ ਵਿੱਚ ਦਿੱਲੀ ਤੋਂ ਤੁਰਿਆ, ਲੈ ਪਿਤਾ ਦਾ ਸੀਸ ਬੁੱਕਲ ਵਿੱਚ ਦਿੱਲੀ ਤੋਂ ਤੁਰਿਆ, ਜਬਰ ਜ਼ੁਲਮ ਨੂੰ ਵੇਖ ਸੂਰਮਾ ਪਿੱਛੇ ਨਾ ਮੁੜਿਆ, ਜਬਰ ਜ਼ੁਲਮ ਨੂੰ ਵੇਖ ਸੂਰਮਾ ਪਿੱਛੇ ਨਾ ਮੁੜਿਆ, ਜਾਨ ਦੀ ਬਾਜੀ ਲਾ ਕੇ ਚਰਨੀ ਆ ਗਿਆ ਗੁਰੂਆਂ ਦੇ, ਪੁੰਨ ਦਾ ਕਰਮ ਕਮਾ ਕੇ ਕਰਜ਼ੇ ਲਾਹ ਗਿਆ ਉਮਰਾਂ ਦੇ, ਪੁੰਨ ਦਾ ਕਰਮ ਕਮਾ ਕੇ ਕਰਜ਼ੇ ਲਾਹ ਗਿਆ ਉਮਰਾਂ ਦੇ।
ਪੰਡਤ ਸੀ ਕੁਰਲਾਉਂਦੇ ਆਏ, ਸਾਥੀ ਨਾਲ ਪਿਤਾ ਨੇ ਲਾਏ। ਪੰਡਤ ਸੀ ਕੁਰਲਾਉਂਦੇ ਆਏ, ਸਾਥੀ ਨਾਲ ਪਿਤਾ ਨੇ ਲਾਏ। ਉਹਦਾ ਵਾਲ ਵਿੰਗਾ ਨਾ ਹੋਵੇ, ਜਿਹਦੀ ਗੋਬਿੰਦ ਲਾਲ ਬਚਾਵੇ। ਉਹਦਾ ਵਾਲ ਵਿੰਗਾ ਨਾ ਹੋਵੇ, ਜਿਹਦੀ ਗੋਬਿੰਦ ਲਾਲ ਬਚਾਵੇ। ਗੁਰੂ ਤੇਗ ਬਹਾਦਰ ਬਾਝੋਂ ਰਾਖੇ ਕੌਣ ਤਰੁੰਬਲਾਂ ਦੇ। ਪੁੰਨ ਦਾ ਕਰਮ ਕਮਾ ਕੇ ਕਰਜ਼ੇ ਲਾਹ ਗਿਆ ਉਮਰਾਂ ਦੇ। ਪੁੰਨ ਦਾ ਕਰਮ ਕਮਾ ਕੇ ਕਰਜ਼ੇ ਲਾਹ ਗਿਆ ਉਮਰਾਂ ਦੇ। ਲੈ ਪਿਤਾ ਦਾ ਸੀਸ ਸੂਰਮਾ, ਲੈ ਪਿਤਾ ਦਾ ਸੀਸ ਬੁੱਕਲ ਵਿੱਚ ਦਿੱਲੀ ਤੋਂ ਤੁਰਿਆ। ਜਬਰ ਜ਼ੁਲਮ ਨੂੰ ਵੇਖ ਸੂਰਮਾ ਪਿੱਛੇ ਨਾ ਮੁੜਿਆ। ਜਬਰ ਜ਼ੁਲਮ ਨੂੰ ਵੇਖ ਸੂਰਮਾ ਪਿੱਛੇ ਨਾ ਮੁੜਿਆ। ਜਾਨ ਦੀ ਬਾਜੀ ਲਾ ਕੇ ਚਰਨੀਂ ਆ ਗਿਆ ਗੁਰੂਆਂ ਦੇ। ਪੁੰਨ ਦਾ ਕਰਮ ਕਮਾ ਕੇ ਕਰਜ਼ੇ ਲਾਹ ਗਿਆ ਉਮਰਾਂ ਦੇ। ਪੁੰਨ ਦਾ ਕਰਮ ਕਮਾ ਕੇ ਕਰਜ਼ੇ ਲਾਹ ਗਿਆ ਉਮਰਾਂ ਦੇ। ਪੁੰਨ ਦਾ ਕਰਮ ਕਮਾ ਕੇ ਕਰਜ਼ੇ ਲਾਹ ਗਿਆ ਉਮਰਾਂ ਦੇ। ਪੰਡਤ ਸੀ ਕੁਰਲਾਉਂਦੇ ਆਏ, ਸਾਥੀ ਨਾਲ ਪਿਤਾ ਨੇ ਲਾਏ। ਪੰਡਤ ਸੀ ਕੁਰਲਾਉਂਦੇ ਆਏ, ਸਾਥੀ ਨਾਲ ਪਿਤਾ ਨੇ ਲਾਏ। ਉਹਦਾ ਵਾਲ ਵਿੰਗਾ ਨਾ ਹੋਵੇ, ਜਿਹਦੀ ਗੋਬਿੰਦ ਲਾਲ ਬਚਾਵੇ। ਉਹਦਾ ਵਾਲ ਵਿੰਗਾ ਨਾ ਹੋਵੇ, ਜਿਹਦੀ ਗੋਬਿੰਦ ਲਾਲ ਬਚਾਵੇ। ਗੁਰੂ ਤੇਗ ਬਹਾਦਰ ਬਾਝੋਂ ਰਾਖੇ ਕੌਣ ਤਰੁੰਬਲਾਂ ਦੇ। ਪੁੰਨ ਦਾ ਕਰਮ ਕਮਾ ਕੇ ਕਰਜ਼ੇ ਲਾਹ ਗਿਆ ਉਮਰਾਂ ਦੇ। ਪੁੰਨ ਦਾ ਕਰਮ ਕਮਾ ਕੇ ਕਰਜ਼ੇ ਲਾਹ ਗਿਆ ਉਮਰਾਂ ਦੇ। ਲੈ ਪਿਤਾ ਦਾ ਸੀਸ ਸੂਰਮਾ, ਲੈ ਪਿਤਾ ਦਾ ਸੀਸ ਬੁੱਕਲ ਵਿੱਚ ਦਿੱਲੀ ਤੋਂ ਤੁਰਿਆ। ਜਬਰ ਜ਼ੁਲਮ ਨੂੰ ਵੇਖ ਸੂਰਮਾ ਪਿੱਛੇ ਨਾ ਮੁੜਿਆ। ਜਬਰ ਜ਼ੁਲਮ ਨੂੰ ਵੇਖ ਸੂਰਮਾ ਪਿੱਛੇ ਨਾ ਮੁੜਿਆ। ਜਾਨ ਦੀ ਬਾਜੀ ਲਾ ਕੇ ਚਰਨੀਂ ਆ ਗਿਆ ਗੁਰੂਆਂ ਦੇ। ਪੁੰਨ ਦਾ ਕਰਮ ਕਮਾ ਕੇ ਕਰਜ਼ੇ ਲਾਹ ਗਿਆ ਉਮਰਾਂ ਦੇ। ਹਾਂ, ਪੁੰਨ ਦਾ ਕਰਮ ਕਮਾ ਕੇ ਕਰਜ਼ੇ ਲਾਹ ਗਿਆ ਉਮਰਾਂ ਦੇ। ਸੋ ਇੱਕ ਸਥਾਈ ਅੰਤਰਾ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਾ। ਹਾਂ, ਜੰਗਲ ਮਾਛੀਵਾੜੇ ਕੋਈ ਸੰਤ ਸਿਪਾਹੀ ਏ, ਜੰਗ ਕਰਦਾ ਆਇਆ ਏ। ਕੋਈ ਸੰਤ ਸਿਪਾਹੀ ਏ, ਚਿਹਰੇ ਤੋਂ ਝਲਕ ਰਿਹਾ ਇਹਦੇ ਨੂਰ ਇਲਾਹੀ ਏ। ਇਹ ਕੋਈ ਆਮ ਮੁਸਾਫਿਰ ਨਹੀਂ, ਸੋਢੀ ਸੁਲਤਾਨ ਸੁੱਤਾ ਏ, ਹਾੜਾ ਸ਼ੋਰ ਨਾ ਕਰਿਓ ਮੇਰਾ ਮਹਿਮਾਨ ਸੁੱਤਾ ਏ, ਹਾੜਾ ਸ਼ੋਰ ਨਾ ਕਰਿਓ ਮੇਰਾ ਮਹਿਮਾਨ ਸੁੱਤਾ ਏ। ਉਹ ਜੰਗਲ ਮਾਛੀਵਾੜੇ ਦਾ ਬੇਨਤੀ ਕਰੇ ਹਵਾਵਾਂ ਨੂੰ। ਸੋ ਗਲਤੀਆਂ ਗੁਸਤਾਖੀ ਦੀ ਮਾਫੀ ਦੀ ਸੰਗਤ ਬਖਸ਼ਣ ਜੋਗੇ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉਹਨੇ ਪਾ ਪਤਾਸੇ ਪਾਣੀ ਵਿੱਚ ਸੀ ਬੋਲ ਇਲਾਹੀ ਘੋਲ ਦਿੱਤੇ, ਵਿੱਚ ਜੁਰਤ ਮਿਲਾ ਕੇ ਖੰਡੇ ਦੀ ਸੀ ਮਰਦ ਮਲੱਖਣ ਟੋਲ ਦਿੱਤੇ। ਉਹਨੇ ਕੌਮ ਸਜਾਈ ਸ਼ੇਰਾਂ ਜਿਹੀ ਵਿੱਚ ਰੱਖੇ ਕੋਈ ਪਰਦੇ ਨਹੀਂ, ਜੋ ਪੁੱਤ ਨੇ ਗੁਰੂ ਗੋਬਿੰਦ ਸਿੰਘ ਦੇ ਉਹ ਕਦੇ ਮੌਤ ਤੋਂ ਡਰਦੇ ਨਹੀਂ। ਇਹ ਦਾਨੀ ਕਵੀ ਤਪਸਵੀ ਨੇ, ਇਹ ਦਾਨੀ ਕਵੀ, ਇਹ ਦਾਨੀ ਕਵੀ ਤਪਸਵੀ ਨੇ, ਇਹ ਤਿਆਗੀ ਸਭ ਕੁਝ ਵਾਰ ਦਿੰਦੇ, ਇਹ ਤੇਗ ਦੇ ਧਨੀ ਤਾਂ ਉੱਤਮ ਨੇ, ਪਰ ਕਰਮਾਂ ਨਾਲ ਹੀ ਮਾਰ ਦਿੰਦੇ। ਜੋ ਆਸ਼ਕ ਹੋਣ ਆਜ਼ਾਦੀਆਂ ਦੇ ਕਦੇ ਗੁਲਾਮੀ ਕਰਦੇ ਨਹੀਂ, ਜੋ ਪੁੱਤ ਨੇ ਗੁਰੂ ਗੋਬਿੰਦ ਸਿੰਘ ਦੇ ਉਹ ਕਦੇ ਮੌਤ ਤੋਂ ਡਰਦੇ ਨਹੀਂ। ਇਸ ਜੱਗ ਨੂੰ ਰੋਸ਼ਨ ਕਰਨ ਲਈ, ਇਸ ਜੱਗ ਨੂੰ ਰੋਸ਼ਨ, ਇਸ ਜੱਗ ਨੂੰ ਰੋਸ਼ਨ ਕਰਨ ਲਈ ਜਿਸ ਆਪਾ ਹੋਵੇ ਵਾਲਿਆ ਓਏ, ਤੂੰ ਉਹਦੀਆਂ ਸਿਫਤਾਂ ਕਿੰਜ ਬਹਿ ਕੇ ਕਿੰਜ ਲਿਖੇਗਾ ਮੜ ਪੁਲ ਵਾਲਿਆ ਓਏ। ਜੰਗ ਜਾਰੀ ਰੱਖਦੇ ਜਿੱਤਣ ਤੱਕ, ਜੰਗ ਜਾਰੀ ਰੱਖਦੇ, ਜੰਗ ਜਾਰੀ ਰੱਖਦੇ ਜਿੱਤਣ ਤੱਕ, ਭਾਵੇਂ ਕਦੇ ਹੌਸਲੇ ਹਾਰਦੇ ਨਹੀਂ, ਜੋ ਪੁੱਤ ਨੇ ਗੁਰੂ ਗੋਬਿੰਦ ਸਿੰਘ ਦੇ ਉਹ ਕਦੇ ਮੌਤ ਤੋਂ ਡਰਦੇ ਨਹੀਂ। ਉਹਨੇ ਪਾ ਪਤਾਸੇ ਪਾਣੀ ਵਿੱਚ ਸੀ ਬੋਲ ਇਲਾਹੀ ਘੋਲ ਦਿੱਤੇ, ਵਿੱਚ ਜੁਰਤ ਮਿਲਾ ਕੇ ਖੰਡੇ ਦੀ ਸੀ ਮਰਦ ਲੱਖਣ ਟੋਲ ਦਿੱਤੇ। ਜਿਨ੍ਹਾਂ ਸੀਸ ਦਿੱਤਾ ਗੁਰ ਆਪਣੇ ਨੂੰ ਉਹ ਥਾਂ ਥਾਂ ਤੇ ਸਿਰ ਧਰਦੇ ਨਹੀਂ, ਜੋ ਪੁੱਤ ਨੇ ਗੁਰੂ ਗੋਬਿੰਦ ਸਿੰਘ ਦੇ ਉਹ ਕਦੇ ਮੌਤ ਤੋਂ ਡਰਦੇ ਨਹੀਂ, ਉਹ ਕਦੇ ਮੌਤ ਤੋਂ ਡਰਦੇ ਨਹੀਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਸੋ ਵੱਧ ਘੱਟ ਭੁੱਲ ਚੁੱਕ ਮਾਫ ਕਰਨੀ। ਹੋਰ ਸੰਗਤ ਵੱਲੋਂ ਬਹੁਤ ਸਾਰਾ ਹੀ ਮਾਇਆ ਉਦੇਸ਼ ਭੇਟਾ ਕੀਤੀ ਗਈ ਹੈ। ਸੋ ਵਾਹਿਗੁਰੂ ਚੜ੍ਹਦੀ ਕਲਾ ਰੱਖੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗਿਆਨੀ ਬਲਵੰਤ ਸਿੰਘ ਜੀ ਫੌਜੀ ਸਾਹਿਬ, ਜਿਨ੍ਹਾਂ ਨੇ ਆਪ ਜੀ ਦੇ ਨਾਲ ਜਿਹੜੇ ਪੰਥ ਪ੍ਰਸਿੱਧ ਕਵੀਸ਼ਰ ਜਥੇ ਹੋਏ ਗਿਆਨੀ ਜੋਗਾ ਸਿੰਘ ਜੀ ਜੋਗੀ, ਉਹਨਾਂ ਦੀ ਆਪ ਜੀ ਦੇ ਨਾਲ ਸਾਂਝ ਪਾਈ। ਸੋ ਹੁਣ ਆਪ ਜੀ ਦੇ ਨਗਰ ਦੇ ਜਿਹੜੇ ਇੱਕ ਭਾਈ ਸਾਹਿਬ ਹਨ, ਭਾਈ ਸਤਨਾਮ ਸਿੰਘ ਜੀ, ਉਹਨਾਂ ਨੇ ਆਪ ਜੀ ਦੇ ਨਾਲ 2-3 ਮਿੰਟ ਦੀ ਹਾਜ਼ਰੀ ਭਰਨੀ, ਉਪਰੰਤ ਹੀ ਦੀਵਾਨਾਂ ਦੀ ਸਮਾਪਤੀ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਬਾਬਾ ਜੀਵਨ ਸਿੰਘ ਜੀ ਦੇ ਇਤਿਹਾਸ ਮਹਾਰਾਜ ਜੀ ਲਿਖਿਆ ਕਰਤਾ ਫਿਰ ਜਾਂ ਮਹਾਰਾਜ ਕਰਦਾ ਹੋ। ਹਰ ਸਿਮਰਤ ਮਨ ਤਨ ਸੁਖੀ, ਬਿਨਸੇ ਦੁਖੀਆ ਸੋਚ। ਨਾਨਕ ਟੇਕ ਗੋਪਾਲ ਕੀ।
ਗੁਰੂ ਪੈ ਸੰਕਟ ਮੋਚ। ਸੰਤ ਸ਼ਰਨ ਜੋ ਜਨ ਪਰੈ, ਸੋ ਜਨ ਉਬਰਨਹਾਰ। ਸੰਤ ਕੀ ਨਿੰਦਾ ਨਾਨਕਾ, ਬਹੁਰ ਬਹੁਰ ਤੇ ਅਟਾਰ। ਪੰਜ ਪਿਆਲੇ ਪੰਜ ਪੀਰ, ਸਠੋਂ ਪੀਰ ਬੈਠਾ ਗੁਰ ਭਾਰੀ। ਅਰਜਨ ਕਾਇਆ ਪਲਟ ਕੇ, ਮੂਰਤ ਹਰ ਗੋਬਿੰਦ ਸਵਾਰੀ।
ਦਾਤਾ ਜੀ ਜਦ ਘੋੜਾ ਦੱਬੋ, ਵਾਂਗ ਬੱਦਲ ਦੇ ਗੱਜੂ, ਇਹ ਜਾਵੇਗੀ ਪਾੜੇ ਪਾਉਂਦੀ, ਜਿੱਧਰ ਨਿਸ਼ਾਨਾ ਵੱਜੂ। ਵੈਰੀ ਦੂਰ ਦੂਰ ਤੋਂ ਮਾਰੇ, ਇਸ ਦੀ ਲੰਮੀ ਨਾਲੀ, ਮਿਹਨਤ ਨਾਲ ਤਿਆਰ ਹੈ ਕੀਤੀ ਇਹ ਜੋ ਰਫਲ ਦਨਾਲੀ। ਡੈਲ ਡੌਲ ਤੋਂ ਨਹੀਂ ਸੋਹਣੀ, ਇਸ ਦੀ ਵੇਖਣ ਦੇ ਵਿੱਚ ਸਾਦੀ, ਲੋਹਾ ਇਸ ਨੂੰ ਪੱਕਾ ਲੱਗਾ, ਮਿਹਨਤ ਨਾਲ ਖਰਾਦੀ। ਫੈਰ ਇਸ ਦਾ ਮਿਸ ਨਹੀਂ ਹੋਣਾ, ਹੋਣਾ ਵਾਰ ਨਹੀਂ ਖਾਲੀ, ਮਿਹਨਤ ਨਾਲ ਤਿਆਰ ਹੈ ਕੀਤੀ ਇਹ ਜੋ ਰਫਲ ਦਨਾਲੀ। ਦਾਤਾ ਜੀ ਇਹਦੀਆਂ ਸਭੇ ਚੀਜ਼ਾਂ ਪਰਖੀਆਂ ਹੋਈਆਂ, ਜੰਗ ਵਿੱਚ ਪਤੇ ਲੱਗਣਗੇ ਜਿੱਥੇ ਪਰਖਾਂ ਹੋਈਆਂ। ਇਸ ਨੂੰ ਕਾਇਮ ਕਰਨ ਵਿੱਚ ਮੇਰੇ ਲੱਗੇ ਨੇ ਦਿਨ 40, ਮਿਹਨਤ ਨਾਲ ਤਿਆਰ ਹੈ ਕੀਤੀ ਇਹ ਜੋ ਰਫਲ ਦਨਾਲੀ। ਮੈਂ ਵਾਸਾ ਦਾਤਾ ਕੰਮ ਕਰਾਂ ਤਰਖਾਣਾ, ਭੇਟ ਕਬੂਲੋ ਖੁਸ਼ੀਆਂ ਦੇਵੋ, ਮੈਂ ਵਾਪਸ ਮੁੜ ਜਾਣਾ। ਇੰਨੀ ਸੁਣ ਕੇ ਖੁਸ਼ੀ 'ਚ ਆ ਗਈ ਰੱਬੀ ਜੋਤ ਅਕਾਲੀ, ਮਿਹਨਤ ਨਾਲ ਤਿਆਰ ਹੈ ਕੀਤੀ ਇਹ ਜੋ ਰਫਲ ਦਨਾਲੀ। ਹਰ ਦੇ ਅੰਦਰ ਹਰ ਦਰ ਅੰਦਰ ਹੰਕਾਰ ਨਹੀਂ ਪਾਉਂਦਾ, ਗੁਰਬਾਣੀ ਫਰਮਾਉਂਦੀ, ਤਾਈਓ ਹੀ ਦਾਤੇ ਦੇ ਦਰ ਤੇ ਚਰਨੀ ਸੰਗਤ ਸੀਸ ਝੁਕਾਉਂਦੀ। ਸਰੂਪ ਸਿੰਘ ਨੂੰ ਪਰਖਣ ਵਾਲੀ ਜੋਗੀ ਬਣਤ ਬਣਾ ਲਈ, ਮਿਹਨਤ ਨਾਲ ਤਿਆਰ ਹੈ ਕੀਤੀ ਇਹ ਜੋ ਰਫਲ ਦਨਾਲੀ। ਸਿੱਖ ਤੋਂ ਸਿਫਤਾਂ ਸੁਣ ਕੇ ਚੋਜੀ ਪ੍ਰੀਤਮ ਹੱਸੇ ਤੇ ਚੌਧਰੀ ਡੱਲੇ ਨੂੰ ਮੁਖਾਤਬ ਹੋ ਕੇ ਕਹਿਣ ਲੱਗੇ, ਚੌਧਰੀ ਜੀ, ਸਾਡਾ ਮਨ ਕਹਿੰਦਾ ਹੈ ਕਿ ਇਸ ਰਫਲ ਨੂੰ ਪਰਖ ਕੇ ਵੇਖ ਲਿਆ ਜਾਵੇ, ਨਾਲੇ ਤੇਰੇ ਦਿਲ ਦੀ ਵੀ ਸੇਵਾ ਨੂੰ ਕਾਹਲਾ ਪੈਂਦਾ ਜਾਪਦਾ ਹੈ, ਤਾਂ ਇਸ ਰਾਈਫਲ ਦੀ ਪਰਖ ਹੋ ਜਾਵੇ।
ਸਤਨਾਮ ਸਤਨਾਮ ਜੀ।
ਵਾਹਿਗੁਰੂ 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 ਜੀ। ਸਤਨਾਮ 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 ਜੀ। ਵਾਹਿਗੁਰੂ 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 ਜੀ। ਸਤਨਾਮ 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 ਜੀ। ਵਾਹਿਗੁਰੂ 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 ਜੀ। ਵਾਹਿਗੁਰੂ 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 ਜੀ।
ਵਾਹਿਗੁਰੂ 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 ਜੀ।
ਵਾਹਿਗੁਰੂ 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 ਜੀ। ਸਤਨਾਮ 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 ਜੀ। ਵਾਹਿਗੁਰੂ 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 ਜੀ। ਸਤਨਾਮ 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 ਜੀ। ਵਾਹਿਗੁਰੂ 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 ਜੀ। ਰਾਮ ਨਾਮ ਜਪ ਲਾ ਹਰ, ਰਾਮ ਨਾਮ ਜਪ ਲਾ, ਰਾਮ ਨਾਮ ਜਪ ਲਾ ਹਰ, ਰਾਮ ਨਾਮ ਜਪ ਲਾ, ਰਾਮ ਨਾਮ ਜਪ ਲਾ ਹਰ, ਰਾਮ ਨਾਮ ਜਪ ਲਾ,
ਰਾਮ ਨਾਮ ਜਪ ਲਾ ਹਰ,
ਰਾਮ ਨਾਮ ਜਪ ਲਾ, ਰਾਮ ਨਾਮ ਜਪ ਲਾ,
ਰਾਮ ਨਾਮ ਜਪ ਲਾ,
ਰਾਮ ਨਾਮ ਜਪ ਲਾ,
ਰਾਮ ਨਾਮ ਜਪ ਲਾ।
ਸਤਨਾਮ।
ਆਪਣਾ ਹੋਈਆਂ ਭੁੱਲਾਂ ਚੁੱਕਾਂ ਦੀਆਂ ਮਾਫੀਆਂ ਮੰਗਣੀਆਂ ਏ ਤੇ ਬਾਬਾ ਜੀ ਦੇ ਜੋੜ ਮੇਲਿਆਂ ਦੀਆਂ ਸੰਗਤਾਂ ਨੂੰ ਲੱਖ ਲੱਖ ਵਧਾਈਆਂ ਦੇਣੀਆਂ ਏ। ਸਾਰੀ ਸੰਗਤ ਆਓ ਤੇ ਅਰਦਾਸ ਬੇਨਤੀ ਦੇ ਵਿੱਚ ਜੁੜੋ ਤੇ ਬਾਬਾ ਜੀ ਦੇ ਦਰਬਾਰ 'ਚ ਜਾ ਕੇ ਆਪਾਂ ਅਰਦਾਸਾਂ ਕਰਨੀਆਂ ਨੇ। ਵਾਹਿਗੁਰੂ।
ਖਾਲਸਾ, ਵਾਹਿਗੁਰੂ ਜੀ ਕੀ
ਤਿਲ ਸਗਲੀ ਚਿੰਤ ਮਿਟਾਈ ਜੀ ਕਿ ਸ਼੍ਰੀ ਅਖੰਡ ਜਾਪ ਸਰਵਣ ਕੀਤੇ, ਸੇਵਾਵਾਂ ਨਿਭਾਈਆਂ ਸੰਗਤਾਂ ਨੇ, ਨੌਜਵਾਨ ਵੀਰਾਂ ਨੇ ਤਨ ਰੂਪੀ, ਮਨ ਰੂਪੀ, ਧਨ ਰੂਪੀ ਸੇਵਾਵਾਂ ਕੀਤੀਆਂ ਹਨ। ਕੱਲ ਨਗਰ ਕੀਰਤਨ ਦੇ ਵਿੱਚ ਬੇਅੰਤ ਹੀ ਸੰਗਤਾਂ ਨੇ ਹਾਜ਼ਰੀਆਂ ਭਰੀਆਂ। ਸੋ ਅੱਜ ਅੰਮ੍ਰਿਤ ਵੇਲੇ ਤੋਂ ਦੀਵਾਨ ਚੱਲ ਰਹੇ ਹਨ ਤੇ ਹੁਣ ਜਿਹੜੀ ਦੀਵਾਨਾਂ ਦੀ ਬਿਲਕੁਲ ਸਮਾਪਤੀ ਹੈ। ਆਪਾਂ ਜਿਹੜਾ ਇਹ ਸਾਲਾਨਾ ਜੋੜ ਮੇਲਾ ਹਰ ਸਾਲ ਮਨਾਉਂਦੇ ਹਾਂ, ਹੁਣ ਬਿਲਕੁਲ ਸਮਾਪਤੀ ਹੈ। ਤੇ ਜਿੰਨਾ ਵੀ ਵੀਰਾਂ ਨੇ, ਬੀਬੀਆਂ ਭੈਣਾਂ ਨੇ ਇਸ ਜੋੜ ਮੇਲੇ ਦੇ ਵਿੱਚ ਸੇਵਾਵਾਂ ਨਿਭਾਈਆਂ, ਝਾੜੂ ਦੀ, ਬਰਤਨਾਂ ਦੀ, ਕਿਸੇ ਵੀ ਪ੍ਰਕਾਰ ਦੀ ਸੇਵਾ ਨਿਭਾਈ ਹੈ। ਹੁਣ ਆਪਾਂ ਸਾਰਿਆਂ ਨੇ ਜਿਹੜੀ ਸਮਾਪਤੀ ਦੀ ਅਰਦਾਸ ਹੈ ਕਿ ਸਤਿਗੁਰੂ ਜੀ ਇਸ ਸਾਲਾਨਾ ਜੋੜ ਮੇਲੇ ਦੇ ਵਿੱਚ ਆਪ ਜੀ ਦੀ ਹਜ਼ੂਰੀ ਦੇ ਵਿੱਚ ਵਿਚਰਦਿਆਂ, ਸੇਵਾਵਾਂ ਨਿਭਾਉਂਦਿਆਂ ਬੇਅੰਤੀ ਪ੍ਰਕਾਰਾਂ ਦੀਆਂ ਭੁੱਲਾਂ ਹੋਈਆਂ, ਹੁਣ ਆਪਾਂ ਖਿਮਾ ਮੰਗਣੀ ਹੈ। ਬੇਅੰਤੀ ਸੰਗਤਾਂ ਨੂੰ ਬੇਨਤੀ ਹੈ, ਜਿਹੜੀਆਂ ਸੰਗਤਾਂ ਸੇਵਾਵਾਂ ਨਿਭਾ ਰਹੀਆਂ ਹਨ ਮੁਬਾਰਕ ਹੈ। ਸੋ ਵੀਰ ਭਰਾ ਜਿਹੜੇ ਫਰੀ ਹਨ, ਸੇਵਾਵਾਂ ਨਿਭਾ ਨਹੀਂ ਰਹੇ, ਇੱਧਰ ਉੱਧਰ ਹਨ, ਦਰਬਾਰ ਵਿੱਚ ਆ ਕਰਕੇ ਅਰਦਾਸ ਦੇ ਵਿੱਚ ਸ਼ਾਮਲ ਹੋਵੋ। ਗੁਰੂ ਸਾਹਿਬ ਜੀ ਦੀ ਹਜ਼ੂਰੀ ਦੇ ਵਿੱਚ ਆਪਾਂ ਖਿਮਾ ਦੇ ਜਾਚਕ ਹੋਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਵਾਹਿਗੁਰੂ। ਇੱਕ ਓੰਕਾਰ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਵਤੀ ਜੀ ਸਹਾਇ। ਵਾਰ ਸ੍ਰੀ ਭਗਵਤੀ ਜੀ ਕੀ ਪਾਤਸ਼ਾਹੀ ਦਸਵੀਂ। ਪ੍ਰਥਮ ਭਗਵਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਏ, ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸੈ ਹੋਈ ਸਹਾਇ। ਅਰਜਨ ਹਰਗੋਬਿੰਦ ਨਾਮ ਸਿਮਰਉ ਸ੍ਰੀ ਹਰਿ ਰਾਏ, ਸ੍ਰੀ ਹਰਿ ਕ੍ਰਿਸ਼ਨ ਜੀ ਧਿਆਈਏ। ਤੇਗ ਬਹਾਦਰ ਸਿਮਰਿਐ, ਘਰ ਨਾਉ ਨਿਧ ਆਵੈ ਧਾਇ, ਸਭ ਥਾਈ ਹੋਏ ਸਹਾਇ। ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਸਭ ਥਾਈ ਹੋਏ ਸਹਾਇ। ਦਸਾਂ ਪਾਤਸ਼ਾਹੀਆਂ ਦੀ ਜੋਤ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦੀਦਾਰ ਦਾ ਧਿਆਨ ਧਰ ਕੇ ਬੋਲੋ ਜੀ ਵਾਹਿਗੁਰੂ, ਬੋਲੋ ਜੀ। ਭੁਗਤੀਆਂ ਜਪਤੀਆਂ ਤਪੀਆਂ ਜਿਹਦੇ ਛਕਿਆ ਦੇਗ ਚਲਾਈ ਤੇਗ ਵਾਹੀ, ਦੇਖ ਕੇ ਆਣ ਡਿਠ ਕੀਤਾ ਤਿਨਾਂ ਧਿਆਨ ਧਰ ਕੇ ਖਾਲਸਾ ਜੀ ਬੋਲੋ ਜੀ। ਆਰਿਆਂ ਨਾਲ ਚਿਰਾਏ ਗਏ, ਗੁਰਦੁਆਰਿਆਂ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ, ਧਰਮ ਨਹੀਂ ਹਾਰਿਆ, ਸਿੱਖੀ ਕੇਸਾਂ ਸਵਾਸਾਂ ਨਾਲ ਨਿਭਾਹੀ, ਤਿਨਾਂ ਦੀ ਕਮਾਈ ਦਾ ਧਿਆਨ ਧਰ ਕੇ ਖਾਲਸਾ ਜੀ ਬੋਲੋ ਜੀ ਵਾਹਿਗੁਰੂ ਵਾਹਿਗੁਰੂ ਜੀ। ਪੰਜਾਂ ਤਖਤਾਂ ਸਰਬੱਤ ਗੁਰਦੁਆਰਿਆਂ ਦਾ ਧਿਆਨ ਧਰ ਕੇ ਬੋਲੋ ਜੀ ਵਾਹਿਗੁਰੂ ਜੀ। ਪ੍ਰਥਮੈ ਸਰਬੱਤ ਖਾਲਸਾ ਜੀ ਕੀ ਅਰਦਾਸ ਹੈ ਜੀ। ਸਰਬੱਤ ਖਾਲਸਾ ਜੀ ਕੋ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਚਿਤ ਆਵੈ ਚਿਤ ਆਵਣ ਕਾ ਸਦਕਾ ਸਰਬ ਸੁਖ ਹੋਵੈ। ਜਹਾਂ ਜਹਾਂ ਖਾਲਸਾ ਜੀ ਸਾਹਿਬ ਤਹਾਂ ਤਹਾਂ ਰੱਛਿਆ ਰਿਆਇਤ ਤੇਗ ਤੇਗ ਫਤਿਹ, ਬਿਰਦ ਕੀ ਪੈਜ ਪੰਥ ਕੀ ਜੀਤ ਸ੍ਰੀ ਸਾਹਿਬ ਜੀ ਸਹਾਇ। ਖਾਲਸਾ ਜੀ ਕੇ ਬੋਲ ਬਾਲੇ ਬੋਲੋ ਜੀ। ਵਾਹਿਗੁਰੂ ਜੀ। ਸਿੱਖਾਂ ਨੂੰ ਸਿੱਖੀ ਦਾਨ, ਕੇਸ ਦਾਨ, ਰਹਿਤ ਦਾਨ, ਵਿਵੇਕ ਦਾਨ, ਵਿਸਾਹ ਦਾਨ, ਭਰੋਸਾ ਦਾਨ, ਦਾਨਾ ਸਿਰਦਾਨ, ਨਾਮਦਾਨ। ਸ੍ਰੀ ਅੰਮ੍ਰਿਤਸਰ ਸਾਹਿਬ ਜੀ ਦੇ ਦਰਸ਼ਨ ਇਸ਼ਨਾਨ, ਚੌਂਕੀਆਂ ਝੰਡੇ ਬੁੰਗੇ ਜੁਗੋ ਜੁਗ ਅਟਲ, ਧਰਮ ਕਾ ਜੈਕਾਰ ਬੋਲੋ ਜੀ। ਨਾ ਕਰੋ ਅਰ ਸੋ ਜਾ ਜਾਏ ਲਰ, ਨਿਸ਼ਚੈ ਕਰ ਆਪਣੀ ਜੀਤ ਕਰ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਧਨਾਸਰੀ ਮਹੱਲਾ ਪੰਜਵਾਂ। ਚਤਰ ਦਿਸਾ ਕੀਨੋ ਬਲ ਆਪਣਾ, ਸਿਰ ਉਪਰ ਕਰ ਧਾਰਿਓ। ਕਿਰਪਾ ਕਟਾਖ ਅਵਲੋਕਨ ਕੀਨੋ, ਦਾਸ ਕਾ ਦੂਖ ਬਿਦਾਰਿਓ। ਚਤਰ ਦਿਸਾ ਕੀਨੋ ਬਲ ਆਪਣਾ, ਸਿਰ ਉਪਰ ਕਰ ਧਾਰਿਓ। ਕਿਰਪਾ ਕਟਾਖ ਅਵਲੋਕਨ ਕੀਨੋ, ਦਾਸ ਕਾ ਦੂਖ ਬਿਦਾਰਿਓ। ਹਰ ਜਨ ਰਾਖੇ ਗੁਰ ਗੋਬਿੰਦ, ਕੰਠ ਲਾਏ ਅਵਗੁਣ ਸਭ ਮੇਟੇ। ਦਇਆਲ ਪੁਰਖ ਬਦ ਸੰਤ ਰਹਾਉ। ਜੋ ਮੰਗੈ ਠਾਕੁਰ ਆਪਣੇ ਤੇ, ਸੋਈ ਸੋਈ ਦੇਵੈ। ਨਾਨਕ ਦਾਸ ਮੁਖ ਤੇ ਜੋ ਬੋਲਿਆ, ਊਹਾ ਸੱਚ ਹੋਵੈ।
ਜੋ ਮੰਗੈ ਠਾਕੁਰ ਆਪਣੇ ਤੇ, ਸੋਈ ਸੋਈ ਦੇਵੈ। ਨਾਨਕ ਦਾਸ ਮੁਖ ਤੇ ਜੋ ਬੋਲੇ, ਈਹਾ ਊਹਾ ਸੱਚ ਹੋਵੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੁਗੋ ਜੁਗ ਅਟਲ।
ਸਤਨਾਮ ਸਤਨਾਮ ਜੀ। ਵਾਹਿਗੁਰੂ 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 ਜੀ। ਸਤਨਾਮ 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 ਜੀ। ਵਾਹਿਗੁਰੂ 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 ਜੀ। ਸਤਨਾਮ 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 ਜੀ। ਵਾਹਿਗੁਰੂ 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 ਜੀ। ਵਾਹਿਗੁਰੂ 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 ਜੀ।
ਵਾਹਿਗੁਰੂ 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 ਜੀ।
ਵਾਹਿਗੁਰੂ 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 ਜੀ। ਸਤਨਾਮ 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 ਜੀ। ਵਾਹਿਗੁਰੂ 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 ਜੀ। ਸਤਨਾਮ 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 ਜੀ। ਵਾਹਿਗੁਰੂ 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 ਜੀ। ਰਾਮ ਨਾਮ ਜਪ ਲਾ, ਹਰ ਰਾਮ ਨਾਮ ਜਪ ਲਾ। ਰਾਮ ਨਾਮ।